ਸਤਿ ਸ਼੍ਰੀ ਅਕਾਲ, dainiksavera ਦੇ YouTube channel Savera Star Talks ਤੇ ਤੁਹਾਡਾ ਸਭ ਦਾ welcome ਹੈ। ਮੇਰਾ ਨਾਮ ਹੈ ਜੀ ਸੁਖ ਨਾਗਰਾ ਤੇ ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਪੰਜਾਬ ਦੇ ਉਹ ਨਾਰਾਜ਼ ਇਨਸਾਨ ਜੋ ਕਿ ਅਕਸਰ ਘੁੰਮਣ ਫਿਰਨ ਦੇ ਲਈ ਜਾਣੇ ਜਾਂਦੇ ਨੇ। ਮੇਰੀ ਮੁਰਾਦ ਹੰਸ ਨਰਾਜ ਹੰਸ ਜੀ।
ਤੁਹਾਡਾ ਵੀ welcome ਹੈ ਜੀ। ਸਭ ਤੋਂ ਪਹਿਲੇ ਜਿਹੜੇ ਮੇਰੇ ਮੋਜ਼ਿਜ਼, ਮੇਰੇ ਮੁਰਸ਼ਦ, ਮੇਰੇ ਸਾਰਿਆਂ ਨੂੰ ਮੇਰਾ ਪ੍ਰਣਾਮ ਦਿਲੋਂ।
ਛੇਤੀ ਗੱਲ ਕਰੋ, ਟਾਈਮ ਹੈ ਨਹੀਂ ਨਾ, ਕਾਹਲੀ ਕਾਹਲੀ ਬੋਲੋ ਥੋੜ੍ਹੀ। ਅੱਛਾ, ਤੁਸੀਂ ਆ ਗੈਟਅਪ ਚੇਂਜ ਕਰ ਲਿਆ ਏਡੀ ਛੇਤੀ, ਕਿਸੇ ਨੂੰ ਦੱਸਿਆ ਵੀ ਨਹੀਂ?
ਹੈ ਕਮਲਾ ਬੰਦਾ, ਮੈਂ ਪਾਰਟੀ ਚੇਂਜ ਕਰ ਲੈਂਦਾ, ਬੰਦਿਆਂ ਨੂੰ ਪਤਾ ਨਹੀਂ ਲੱਗਦਾ ਗੈਟਅਪ ਦੀ ਕੀ ਗੱਲ ਹੈ।
ਨਹੀਂ, ਇਹ ਪਾਰਟੀ ਚੇਂਜ ਕਰਨ ਤੋਂ ਯਾਦ ਆਇਆ, ਤੁਹਾਡਾ ਤੀਜੀ ਪਾਰਟੀ ਹੈ ਤੁਹਾਡੀ, ਤਿੰਨ ਨਾਲ ਕੋਈ ਜ਼ਿਆਦਾ ਪਿਆਰ?
ਹਾਂ, ਤਿੰਨ ਨਾਲ ਮੇਰਾ ਬੜਾ ਪਿਆਰ ਹੈਗਾ ਹੈ, ਬਚਪਨ ਤੋਂ ਪਿਆਰ ਹੈਗਾ। ਜਿੱਦਾਂ ਮੇਰਾ ਨਾਮ ਹੈ ਉਹ ਵੀ ਤਿੰਨ ਅੱਖਰਾਂ ਦਾ ਹੈ, ਹੰਸ ਨਰਾਜ ਹੰਸ। ਸਾਡੇ ਘਰ ਤਿੰਨ ਸਿੰਗਰ ਨੇ, ਦੋ ਮੇਰੇ ਮੁੰਡੇ ਤੇ ਤੀਜਾ ਦਾਸ।
ਬਿਲਕੁਲ।
ਮਾਂ ਤੇ ਸੁਰ ਵੀ ਤੀਜਾ ਹੀ ਲਾਉਂਦਾ ਵਾਂ, ਇਸ ਲਈ ਪਾਰਟੀ ਵੀ ਮੇਰੀ ਤੀਜੀ ਹੈ।
ਨਹੀਂ, ਕੋਈ ਸੋਲਿਡ ਰੀਜ਼ਨ ਦੱਸੋ ਵੀ ਤੁਸੀਂ ਤੀਜੀ ਪਾਰਟੀ ਕਿਉਂ ਜੁਆਇਨ ਕਰ ਰਹੇ ਹੋ?
ਸੋਲਿਡ ਰੀਜ਼ਨ ਇਹੀ ਹੈ ਕਿ ਜਿਹੜੇ ਸਾਡੇ ਵੱਡ ਵਡੇਰੇ ਨੇ, ਸਾਡੇ ਵੱਡੇ ਨੇ, ਉਹਨਾਂ ਨੇ ਕਿਹਾ ਹੈ ਕਿ ਦਾਸ ਨਹੀਂ, ਉਹਨਾਂ ਨੇ ਕਿਹਾ ਹੈ ਕਿ ਦਾਸ ਜਿਹੜਾ ਮੇਲਾ ਹੈ ਤੁਰ ਫਿਰ ਕੇ ਦੇਖਣਾ ਚਾਹੀਦਾ।
ਕੀ ਵੀ ਪਾਰਟੀਆਂ ਚੇਂਜ ਕਰਦੇ ਰਿਹਾ ਕਰੋ।
ਅਸੀਂ ਤਾਂ ਤੁਰ ਫਿਰ ਕੇ ਮੇਲਾ ਦੇਖ ਰਹੇ ਹਾਂ।
ਜਿੰਨਾ ਤੁਸੀਂ ਫਿਰ ਰਹੇ ਹੋ ਅਜੇ ਤੱਕ ਥੱਕੇ ਨਹੀਂ ਫਿਰ ਫਿਰ ਕੇ ਨਹੀਂ?
ਨਹੀਂ, ਅਸੀਂ ਤੇ ਨਹੀਂ ਥੱਕੇ, ਪਰ ਪਤਾ ਨਹੀਂ ਜਿਹੜੀ ਪਾਰਟੀ 'ਚ ਜਾਂਦੇ ਉਹ ਥੱਕ ਜਾਂਦੇ ਆ, ਜਿਹਦੇ ਕਾਰਨ ਕੱਢ ਦਿੰਦੇ ਆ।
ਅੱਛਾ, ਲੀਡਰ ਹੁੰਦੇ ਉਹ ਪਾਰਟੀ ਛੱਡਣ ਤੋਂ ਪਹਿਲਾਂ ਦੱਸਦੇ ਆ ਕਿਸੇ ਨੂੰ, ਰੌਲਾ ਪਾਉਂਦੇ ਆ, ਪਰ ਤੁਸੀਂ ਕਿਸੇ ਨੂੰ ਦੱਸਿਆ ਤੱਕ ਨਹੀਂ, ਇੱਕਦਮ ਪਾਰਟੀ ਛੱਡਤੀ।
ਇਹ ਮੇਰੇ ਤੇ ਸਰਾਸਰ ਇਲਜ਼ਾਮ ਲਾਇਆ ਗਿਆ ਬਾਬੇ, ਐਸੀ ਗੱਲ ਨਹੀਂ ਹੈ। ਹੰਸ ਨਰਾਜ ਹੰਸ ਇੱਕ ਐਸਾ ਬੰਦਾ ਹੈ ਜਿਹਨੇ ਪਾਰਟੀ ਜੁਆਇਨ ਕਰਨ ਤੋਂ ਪਹਿਲਾਂ ਹੀ ਦੱਸਤਾ ਸੀਗਾ ਕਿ ਆਪਾਂ ਛੱਡਤੀ।
ਕਦੋਂ?
ਗਾਣਾ ਨਹੀਂ ਸੁਣਿਆ, ਨੱਚਣ ਤੋਂ ਪਹਿਲਾਂ ਸਭਨਾਂ ਨੂੰ ਇੱਕ ਤੁਮ ਮੌਕਾ ਹੀ ਦੇ ਰਹੇ ਆ, ਪਹਿਲੇ ਅਕਾਲੀਆਂ ਨੂੰ, ਫਿਰ ਕਾਂਗਰਸੀਆਂ ਨੂੰ ਤੇ ਹੁਣ B.J.P ਨੂੰ ਦੇ ਰਹੇ ਆ।
ਹੋਕਾ ਦੇਾਂਗੇ, ਮੌਕਾ ਦੇਾਂਗੇ।
ਜੇ ਰੱਬ ਨੇ ਸੁੱਖ ਰੱਖੀ ਤੇ ਫੋਨ ਆ ਗਿਆ।
ਫੋਨ ਵੱਜ ਰਿਹਾ।
ਹੈਲੋ, ਹਾਂਜੀ, ਨਾ ਜੀ ਨਾ ਜੀ ਨਾ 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 ਨਾ, ਓਕੇ ਬਾਏ।
ਕੀ ਹੋਇਆ?
ਚੌਥੀ ਪਾਰਟੀ ਦਾ ਫੋਨ ਸੀਗਾ, ਮੈਂ ਕਿਹਾ ਨਹੀਂ ਤਿੰਨ ਚਾਰ ਮਹੀਨੇ ਰੁਕ ਜਾ।
ਨਹੀਂ, ਦਿੱਲੀ ਗਏ ਸੀਗੇ congress ਦੀ ਟਿਕਟ ਲੈਣ, ਲੈ ਕੇ ਆਏ ਹੋ B.J.P ਦੀ, ਤੇ congress ਵਾਲੇ ਵੀ ਹੁਣ ਕਹਿੰਦੇ ਹੋਣੇ ਨਾ ਆਵੇਂ ਸਾਡੇ ਨਾਲ ਤੇ ਜਾਵੇਂ ਕਿਸੇ ਹੋਰ ਨਾਲ, ਬੱਲੇ ਉਹ ਚਲਾਕ ਸੱਜਣਾ।
ਮੇਰਾ ਖੁਦਾ ਜਾਣਦਾ ਏ, ਮੈਂ ਤੇ ਮੁਰਸ਼ਦਾਂ ਦਾ ਫਕੀਰ ਹਾਂ। ਮੈਂ ਤੇ ਗਿਆ ਸੀ congress ਵਾਲਿਆਂ ਕੋਲ, ਮੈਂ ਕਿਹਾ ਟਿਕਟ ਦੇ ਦਿਓ, ਉਹਨਾਂ ਨੇ ਟਿਕਟ ਦੇ ਦਿੱਤੀ। ਉਹ ਗੱਲ ਵੱਖਰੀ ਹੈ ਕਿ ਬੱਸ ਦੀ ਟਿਕਟ ਦੇ ਦਿੱਤੀ, ਕਹਿੰਦੇ ਜਲੰਧਰ ਜਾਓ।
ਅੱਛਾ, ਤੁਸੀਂ ਥੋੜੇ ਦਿਨ ਪਹਿਲਾਂ ਬਾਦਲ ਸਾਹਿਬ ਦੀਆਂ ਬੜੀਆਂ ਤਾਰੀਫਾਂ ਕੀਤੀਆਂ ਕਿ ਉਹ ਰੱਬ ਵਰਗੇ ਬੰਦੇ ਨੇ, ਉਹਨਾਂ ਦੇ ਪੈਰਾਂ 'ਚ ਸਵਰਗ ਹੈ, ਤਾਂ ਹੁਣ ਜੁਆਇਨ ਤੁਸੀਂ B.J.P ਕਰ ਲਈ।
ਮੈਂ ਹਜੇ ਵੀ ਕਹਿੰਦਾ ਕਿ ਬਾਦਲ ਸਾਹਿਬ ਰੱਬ ਵਰਗੇ ਨੇ, ਉਹਨਾਂ ਦੇ ਪੈਰਾਂ 'ਚ ਸਵਰਗ ਹੈ, ਪਰ ਮੈਂ ਸਵਰਗ 'ਚ ਜਾਣਾ ਨਹੀਂ ਚਾਹੁੰਦਾ, ਕਿਉਂਕਿ ਮੈਂ ਸਵਰਗ 'ਚ ਚਲਾ ਗਿਆ, ਮੈਂ ਤੇ ਸਵਰਗਵਾਸੀ ਹੋ ਗਿਆ ਨਾ।
ਅੱਛਾ, ਬਾਕੀ ਗੱਲਾਂ ਠੀਕ ਹੈ, ਤੁਸੀਂ ਪਾਰਟੀ ਵੀ ਬਦਲ ਲਈ ਆ, ਹੁਣ ਫੇਸਬੁੱਕ ਤੇ ਆਪਣੀ ਡੀਪੀ ਵੀ ਬਦਲ ਲਓ, ਅਜੇ ਵੀ ਕੈਪਟਨ Amrinder Singh ਨਾਲ ਲੱਗੀ ਆ ਉਹ।
ਮੈਂ ਤੇ ਫੇਸਬੁੱਕ ਚਲਾਉਣਾ ਹੀ ਬੰਦ ਕਰਤਾ।
ਕਿਉਂ?
ਪਿੱਛੇ ਕੁ ਮੈਂ ਬਾਦਲ ਸਾਹਿਬ ਦੀ ਤਾਰੀਫ ਕਰਕੇ ਫੇਸਬੁੱਕ ਤੇ ਵੀਡੀਓ ਪਾਈ, ਬਾਅਦ ਚੋਂ ਜਨਤਾ ਨੇ ਮੇਰੀ ਤਾਰੀਫ ਕੀਤੀ, ਬੜੀ ਰੱਜ ਕੇ ਤਾਰੀਫ ਕੀਤੀ।
ਹਾਂ,
ਹੁਣ ਤਾਂ ਫੇਸਬੁੱਕ ਖੋਲ੍ਹਣ ਲੱਗੇ ਡਰ ਲੱਗਦਾ, ਪਤਾ ਨਹੀਂ ਲੋਕਾਂ ਨੇ ਕੀ ਕਮੈਂਟ ਕੀਤਾ ਹੋਣਾ। ਮੈਂ ਤੇ ਫੇਸਬੁੱਕ ਹੀ ਬੰਦ ਕਰਤਾ।
ਅੱਛਾ, ਜਾਂਦੇ ਜਾਂਦੇ ਕਾਂਗਰਸੀਆਂ ਬਾਰੇ ਕੀ ਕਹੋਗੇ?
ਛੱਡ ਮੇਰੇ ਕੀ ਲੱਗਦੇ ਨੇ, ਕੀ ਲੱਗਦੇ ਨੇ ਮੇਰੇ, ਛੱਡ ਕੀ ਲੱਗਦੇ ਨੇ।
ਸੋ ਹਾਜ਼ਰੀਨ, ਇਹ ਸਨ ਹੰਸ ਨਰਾਜ਼ ਹੰਸ ਜੀ, ਜੋ ਕਿ ਕਈਆਂ ਨਾਲ ਨਾਰਾਜ਼ ਨੇ, ਪਤਾ ਨਹੀਂ ਕਿੰਨਾ ਚਿਰ ਨਾਰਾਜ਼ ਰਹਿਣਗੇ, ਆਉਣ ਵਾਲੇ ਦਿਨਾਂ 'ਚ ਆਪਣਾ ਕਿੱਥੇ ਡੇਰਾ ਲਾਉਣਗੇ ਇਹ ਤੇ ਆਉਣ ਵਾਲਾ ਟਾਈਮ ਹੀ ਦੱਸੇਗਾ। ਤੁਸੀਂ ਉਦੋਂ ਤੱਕ ਦੇਖਦੇ ਰਹੋ Savera Star Talks.
Bye bye.